ਬਹੁਤ ਸਵਾਗਤ ਹੈ ਜੀ ਬਹੁਤ ਹੀ ਮਹੱਤਵਪੂਰਨ ਤਿੰਨ ਚਾਰ ਖਬਰਾਂ ਨੇ ਜਿਨ੍ਹਾਂ ਦਾ ਅਨਲਿਸਿਸ ਇਸ ਵਕਤ ਕੀਤਾ ਜਾਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਇੱਕ ਤਾਂ ਗੱਲ ਕਰਨੀ ਬੜੀ ਜ਼ਰੂਰੀ ਹੈ ਭਾਰਤੀ ਜਨਤਾ ਪਾਰਟੀ ਦੇ ਮਧ ਪ੍ਰਦੇਸ਼ ਦੇ ਇੱਕ ਮੰਤਰੀ ਨੇ ਵਿਜੇ ਸ਼ਾ ਉਹਨਾਂ ਦਾ ਨਾਮ ਦੱਸਿਆ ਜਾ ਰਿਹਾ ਹੈ ਉਹਨਾਂ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੈ ਵੱਖ-ਵੱਖ ਟੈਲੀਵਿਜ਼ਨ ਚੈਨਲ ਉਸ ਵੀਡੀਓ ਦੇ ਜ਼ਰੀਏ ਜਿਹੜੀ ਉਹਨਾਂ ਨੇ ਹਰਕਤ ਕੀਤੀ ਹੈ ਉਹਨੂੰ ਅੱਗੇ ਵਧਾਰੇ ਨੇ ਉਮੀਦ ਇਹ ਕੀਤੀ ਜਾਂਦੀ ਹੈ ਕਿ ਜਿਹੜੇ ਮੰਤਰੀ ਨੇ ਜਾਂ ਜਿਹੜੇ ਜ਼ਿੰਮੇਵਾਰ ਅਹੁਦਿਆਂ ਦੇ ਉੱਤੇ ਲੋਕ ਨੇ ਉਹ ਸਮਾਜ ਨੂੰ ਸੇਧ ਦੇਣ ਬਹੁਤ ਸ਼ਲੀਨਤਾ ਦੇ ਨਾਲ ਆਪਣੀ ਗੱਲ ਰੱਖਣ ਪਰ ਕਈ ਵਾਰ ਸਾਡੇ ਰਾਜਨੀਤਿਕ ਲੋਕ ਬਹੁਤ ਜ਼ਿਆਦਾ ੜਕਾਹਟ ਵਾਲੀਆਂ ਗੱਲਾਂ ਕਰਦੇ ਨੇ ਜਿਹੜੀਆਂ ਕਿਤੇ ਨਾ ਕਿਤੇ ਸਮਾਜ ਦੇ ਲਈ ਚੰਗੀਆਂ ਨਹੀਂ ਚਾਹੁੰਦਾ ਸੀ ਕਿ ਇਸ ਮੰਤਰੀ ਦੀ ਇਸ ਵੀਡੀਓ ਨੂੰ ਨਾ ਦਿਖਾਇਆ ਜਾਵੇ ਪਰ ਕਿਉਂਕਿ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਇਹ ਵੀਡੀਓ ਉਪਲਬਧ ਹੈ WhatsApp ਗਰੁੱਪਸ ਦੇ ਵਿੱਚ ਇਹ ਵੀਡੀਓ ਘੁੰਮ ਰਹੀ ਹੈ। ਸੋ ਕਿਤੇ ਨਾ ਕਿਤੇ ਇਸ ਮੰਤਰੀ ਨੇ ਮਾਫੀ ਵੀ ਮੰਗੀ ਹੈ। ਪਰ ਇਹ ਵਿਸ਼ਾ ਸਮਝਣ ਦੇ ਲਈ ਇਸ ਵੀਡੀਓ ਨੂੰ ਦਿਖਾਉਣਾ ਜ਼ਰੂਰੀ ਹੈ ਇਸ ਕਰਕੇ ਅਸੀਂ ਇਸ ਵੀਡੀਓ ਨੂੰ ਦਿਖਾ ਰਹੇ ਹਾਂ। ਹੁਣ ਇਹ ਮੰਤਰੀ ਹੈ ਭਾਰਤੀ ਜਨਤਾ ਪਾਰਟੀ ਦਾ ਇੱਕ ਮੰਚ ਤੇ ਹੈ ਮੱਧ ਪ੍ਰਦੇਸ਼ ਦੇ ਵਿੱਚ। ਔਰ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ਼ ਕਰ ਰਿਹਾ ਹੈ। ਪਰ ਜਿਸ ਤਰ੍ਹਾਂ ਨਾਲ ਇਹ ਵਿਅਕਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਾਰੀਫ ਕਰ ਰਿਹਾ ਹੈ ਉਸੇ ਦੌਰਾਨ ਜਿਹੜੇ ਨੇ ਸ਼ਬਦ ਵਰਤੇ ਉਹ ਬਹੁਤ ਘਟੀਆ ਪੱਦਰ ਦੇ ਸ਼ਬਦਾਂ ਦੀ ਸ਼ਬਦਾਂ ਦੀ ਵਰਤੋਂ ਇਹਨਾਂ ਨੇ ਕੀਤੀ ਔਰ ਵਿਮਨ ਕਮਿਸ਼ਨ ਵੱਖ-ਵੱਖ ਮਹਿਲਾ ਕਮਿਸ਼ਨ ਇਸ ਬਿਆਨ ਦੀ ਨਿੰਦਾ ਕਰ ਚੁੱਕੇ ਨੇ ਮਧ ਪ੍ਰਦੇਸ਼ ਜਿਹੜਾ ਜਿਹੜਾ ਇਹ ਮਧ ਪ੍ਰਦੇਸ਼ ਦਾ ਮੰਤਰੀ ਹੈ ਇੱਕ ਅਦਾਲਤ ਦੇ ਵਿੱਚ ਇਹ ਮਾਮਲਾ ਗਿਆ ਜਿੱਥੇ ਅਦਾਲਤ ਨੇ ਹੁਕਮ ਦਿੱਤਾ ਹੈ कि क्यों ना एफ आई आर दर्ज की जाए पर अगली गल में वीडियो दिखाने तो ये वायरल वीडियो है जैसे हमारे मोदी जी समाज के लिए जी रहे समाज के लिए जान लगा रहे और जिन्होंने हमारी बेटियों के सिंदूर उजाड़े थे वही कटे पिटे लोगों को हमने उन्हीं की बहन भेज करके उनकी ऐसी मोदी जी के लिए दो हजार उन्होंने कपड़े उतार उतार के हमारे ਮਾਰੇ ਔਰ ਮੋਜੀ ਜੀ ਨੇ ਉਹਨकी बहन को उनकी एसी की तेसी करने हमारे जापोन के घर सो एक तरीके ਨਾਲ ਇਹ ਮੰਤਰੀ ਇਹ ਕਹਿੰਦਾ ਕਿ ਜਿਨ੍ਹਾਂ ਲੋਕਾਂ ਨੇ ਸਾਡੇ ਲੋਕ ਮਾਰੇ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਹੀ ਭੈਣ ਨੂੰ ਜਹਾਜ਼ ਰਾਹੀਂ ਭੇਜਿਆ ਜਿਸ ਤਰ੍ਹਾਂ ਦੇ ਇਸ ਮੰਤਰੀ ਨੇ ਸ਼ਬਦ ਵਰਤੇ ਉਹ ਸ਼ਬਦ ਮੈਂ ਨਹੀਂ ਵਰਤ ਸਕਦਾ ਇੱਕ ਤਰੀਕੇ ਨਾਲ ਇਹਨਾਂ ਦਾ ਇਸ਼ਾਰਾ ਕਿਉਂਕਿ ਜਹਾਜ਼ ਦੇ ਵਿੱਚ ਸਾਡੇ ਫੌਜੀ ਅਫਸਰ ਹੀ ਜਾ ਸਕਦੇ ਨੇ ਔਰ ਲਗਾਤਾਰ ਸਾਡੇ ਇੱਕ ਫੌਜੀ ਅਫਸਰ ਜਿਹੜੇ ਕਰਨਲ ਸੋਫੀਆ ਕੁਰਾਇਸ਼ੀ ਹੈ ਉਹ ਸੁਰੱਖਿਆ ਦੇ ਵਿੱਚ ਨਹੀਂ ਕਿਉਂਕਿ ਆਪਰੇਸ਼ਨ ਸੰਦੂਰ ਜਦੋਂ ਫੌਜ ਨੇ ਅੰਜਾਮ ਦਿੱਤਾ ਤੇ ਸਾਡੇ ਦੋ ਫੌਜੀ ਅਫਸਰ ਕਰਨਲ ਸੋਫੀਆ ਕੁਰਾਇਸ਼ੀ ਔਰ ਵਿਆਮਿਕਾ ਸਿੰਘ ਇਹਨਾਂ ਨੂੰ ਇਸ ਪੂਰੇ ਆਪਰੇਸ਼ਨ ਦੀ ਅਗਵਾਈ ਕਰਦੇ ਅਸੀਂ ਵੇਖਿਆ ਜਦੋਂ মিডিਆ ਦੇ ਨਾਲ ਪੂਰੀ ਦੁਨੀਆ ਨੂੰ ਇਸ ਆਪਰੇਸ਼ਨ ਨਾਲ ਜੁੜੀਆਂ ਗੱਲਾਂ ਉਹ ਸਾਂਝੀਆਂ ਕਰ ਰਹੀ ਸੀ ਪਰ ਉਹ ਦੋਵੇਂ ਆਪ ਜਹਾਜ਼ ਵਿੱਚ ਬੈਠ ਕੇ ਮੋਰਚੇ ਤੇ ਨਹੀਂ ਗਏ ਸੋ ਇਹ ਮੰਤਰੀ ਕਈ ਵਾਰੀ ਤੱਥਾਂ ਤੋਂ ਪਰੇ ਜਾ ਕੇ ਗੱਲ ਕਰਦੇ ਨੇ ਪਰ ਜਿਸ ਤਰ੍ਹਾਂ ਨਾਲ ਇਹਨਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ ਉਹਨੂੰ ਵੱਡੇ ਪੱਧਰ ਤੇ ਨਿੰਦਿਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ ਜਿਹੜਾ ਉਹਨਾਂ ਦਾ ਅਫੀਸ਼ੀਅਲ ਵਰਕ ਹੈ ਉਹਦੇ ਉੱਪਰ ਮਲਕੀ ਅਰਜਨ ਖੜਗੇ ਨੇ ਵਿਰੋਧ ਕੀਤਾ ਮਧ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ ਬਿਆਨ ਦਿੱਤਾ ਹੈ ਉਹਨਾਂ ਨੇ ਵਿਰੋਧ ਕੀਤਾ ਹੈ 올 ਇੰਡੀਆ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ ਬੀਬੀ ਹਲਕਾ ਲਾਂਬਾ ਉਹਨਾਂ ਨੇ ਬਕਾਇਦਾ ਬਿਆਨ ਇਹਦੇ ਤੇ ਜਾਰੀ ਕੀਤਾ ਸੋ ਉਹਨਾਂ ਦਾ ਬਿਆਨ ਵੀ ਇੱਕ ਵਾਰੀ ਸੁਣਦੇ ਆ ਪਤਾ ਹੀ ਲੱਗਿਆ ਕਿ ਇਸ ਮੰਤਰੀ ਨੇ ਹੁਣ ਮਾਫੀ ਮੰਗੀ ਆ ਤੇ ਉਹ ਕਹਿ ਰਹੇ ਨੇ ਕਿ ਉਹ ਮੇਰੇ ਵੀ ਭੈਣ ਨੇ ਬਿਲਕੁਲ ਠੀਕ ਹੈ ਕਰਨਲ ਸੂਫੀਆ ਕਰੈਸ਼ੀ ਨੂੰ ਅਗਰ ਇਹ ਆਪਣੀ ਭੈਣ ਕਹਿ ਰਹੇ ਨੇ ਤੇ ਚੰਗੀ ਗੱਲ ਹੈ ਪਰ ਕਿਸੇ ਵੀ ਫੌਜੀ ਅਫਸਰ ਬਾਰੇ ਕਿਸੇ ਵੀ ਮੰਤਰੀ ਤੋਂ ਇਸ ਤਰੀਕੇ ਦੀ ਜਿਹੜੀ ਭਾਸ਼ਾ ਹੈ ਉਹਦੀ ਉਮੀਦ ਨਹੀਂ ਕੀਤੀ ਜਾਂਦੀ ਘੱਟੋ ਘੱਟ ਅਗਰ ਜਿਹੜਾ ਵੀ ਸਬੰਧਤ ਮੁੱਖ ਮੰਤਰੀ ਹੈ ਉਹਨੂੰ ਤੁਰੰਤ ਕਾਰਵਾਈ ਕਰਨੀ ਬਣਦੀ ਹੈ ਹਜੇ ਤੱਕ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਭਜਨ ਲਾਲ ਨੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ ਕਿ ਇਸ ਤੋਂ ਪਹਿਲਾਂ ਵੀ ਇਸ ਮੰਤਰੀ ਨੇ ਇੱਕ ਵਾਰੀ ਮर्यादा ਲੰਘ ਕੇ ਗੱਲ ਕੀਤੀ ਸੀ ਉਸ ਵੇਲੇ ਮੁੱਖ ਮੰਤਰੀ ਕੋਈ ਹੋਰ ਸੀ ਸੋ ਇਸ ਮੰਤਰੀ ਦੀ ਸ਼ਾਇਦ ਇਹ ਆਦਤ ਹੈ ਇਸ ਤਰ੍ਹਾਂ ਦੇ ਮੰਤਰੀ ਨੂੰ ਕਿਸੇ ਚੰਗੇ ਪ੍ਰੋਫੈਸਰ ਕੋਲੇ ਕਿਸੇ ਲੈਕਚਰਾਰ ਕੋਲੇ ਕਿਸੇ ਅਧਿਆਪਕ ਕੋਲੇ ਟਿਊਸ਼ਨ ਲਵਾ ਦਿੱਤੀ ਜਾਣੀ ਚਾਹੀਦੀ ਹੈ ਸਰਕਾਰ ਵੱਲੋਂ ਤਾਂ ਕਿ ਜਦੋਂ ਪਬਲਿਕ ਮੰਚਾਂ ਤੇ ਇਸ ਤਰ੍ਹਾਂ ਦੇ ਮੰਤਰੀ ਜਾ ਕੇ ਸੰਬੋਧਨ ਕਰਨ ਤੇ ਉਹ ਆਪਣੀ ਮਰਿਆਦਾ ਨਾ ਭੁੱਲਣ ਅਗਰ ਪੋਲਿਟਿਕਲ ਪਾਰਟੀਆਂ ਲਈ ਇਸ ਤਰ੍ਹਾਂ ਦੇ ਲੋਕਾਂ ਨੂੰ ਮੰਤਰੀ ਬਣਾਉਣਾ ਜ਼ਰੂਰੀ ਹੈ ਲੋਕਾਂ ਦਾ ਨੁਮਾਇੰਦਾ ਸਰਕਾਰ 'ਚ ਬਣਾਉਣਾ ਜ਼ਰੂਰੀ ਹੈ ਤੇ ਇਹਨਾਂ ਦਾ ਜਿਹੜਾ ਸਮੇਂ-ਸਮੇਂ ਤੇ ਇਹਨਾਂ ਦਾ ਜਿਹੜਾ ਮਾਨਸਿਕ ਤਣਾਅ ਦਾ ਪੱਧਰ ਹੈ ਉਹ ਵੀ ਚੈੱਕ ਕਰਾ ਲੈਣਾ ਚਾਹੀਦਾ ਕਿਉਂਕਿ ਅਕਸਰ ਫਿਰ ਇਹ ਇਸ ਤਰ੍ਹਾਂ ਦੇ ਮੰਤਰੀ ਬਿਆਨ ਦਿੰਦੇ ਨੇ ਕਿ ਦਬਾਅ ਦੇ ਵਿੱਚ ਸੀ ਮਾਨਸਿਕ ਤਣਾਅ ਦੇ ਵਿੱਚ ਸੀ ਸੋ ਇਹਨਾਂ ਦੇ ਕਨਾਠ ਠੀਕ ਰਹਿਣ ਸੋ ਇਹਨਾਂ ਨੂੰ ਯੋਗਾ-ਯੋਗਾ ਦੀਆਂ ਕਲਾਸਾਂ ਲਵਾ ਕੇ ਦਿੱਤੀਆਂ ਜਾਣ ਸਰਕਾਰ ਵੱਲੋਂ ਇਹਨਾਂ ਨੂੰ ਟੀਚਰ ਦਿੱਤਾ ਜਾਵੇ ਜਿਹੜਾ ਇਹਨਾਂ ਨੂੰ ਪੜ੍ਹਾਵੇ ਲਿਖਾਵੇ ਸਮਝਾਵੇ ਕਿ ਇਸ ਤਰ੍ਹਾਂ ਦੀ ਜਿਹੜੀ ਭਾਸ਼ਾ ਕਿਸੇ ਮੰਤਰੀ ਕੋਲੋਂ ਚੰਗੀ ਨਹੀਂ ਲੱਗਦੀ ਰਿਐਕਸ਼ਨ ਆਏ ਨੇ ਮਹਿਲਾ ਕਮਿਸ਼ ਜਿਹੜੇ ਕਾਂਗਰਸ ਦੇ ਬੀਬੀ ਅਲਕਾ ਲਾਂਬਾ ਜਿਹੜੇ 올 ਇੰਡੀਆ ਵਿਮਨ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੀ ਗੱਲ ਵੀ ਸੁਣਦੇ ਆ आज गर्व करते हैं हम अपनी भारतीय हिंद की सेना पर जिन्होंने पाकिस्तान के अंदर घुस के पाकिस्तान के आतंकी ठिकानों को निशाना बनाया वहीं दूसरी तरफ हम देखते हैं कि भाजपा के मध्य प्रदेश के मंत्री विजय शाह एक शर्मनाक बयान देते हैं प्रधानमंत्री नरेंद्र मोदी जी की वाहवाही में इतना वो डूब गए कि हमारी ही एक महिला जो सैन्य अधिकारी है कर्नल सोफिया कुरेशी को पाकिस्तान की बहन और बेटी बताने लग गए कि प्रधानमंत्री नरेंद्र मोदी जी ने पाकिस्तान को मुंहतोड़ जवाब देने के लिए उन्हीं की बहन उन्हीं की बेटी को मैदान में बहादुर हमारी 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 सेना की अधिकारी अफसर है जिसका नाम है कर्नल सोफिया कुरेशी मरिए शर्म से इस तरह के बयानों पर कहा कि पाकिस्तान के आतंकियों ने पहलगा में धर्म पूछ गोली मारी थी हाँ बिल्कुल धर्म पूछ गोली मारी थी और आपका जो बयान कि हमने भी धर्म देखकर एक अधिकारी को पाकिस्तान को नंगा करने के लिए मुंह तोड़ जवाब देने के लिए चुना उसकी बहन बेटी बता रहे हैं आप शाफिया कर्नल शाफिया कुरैशी को थोड़ी भी शर्म हो तो प्रधानमंत्री जी ऐसे मंत्रियों को तुरंत पार्टी से तो निकालिए और मंत्री पद से भी निकालिए अपमान so, जो जड़ियां औरता ने वो भी बहुत बुरा मना रही हैं ने इस मंत्री दे इस बयान दा हले तक उस मंत्री ते किसी तरह दी कार्रवाई नहीं हुई नरेंद्र मोदी तो मांग है विरोधी तरह दी कि इस मंत्री नु ओहदे तो हटाया जावे ਹੁਣ ਬੀਬੀ ਕਰਨਲ ਕੁਰੇਸ਼ੀ ਨੇ ਜਿਹੜੇ ਕਰਨਲ ਸੋਫੀਆ ਕੁਰੇਸ਼ੀ ਨੇ ਉਹਨਾਂ ਬਾਰੇ ਇਹ ਦੱਸਦੀ ਹੈ ਕਿ 17 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਫੌਜ ਦੇ ਵਿੱਚ ਦਾਖਲਾ ਲਿਆ ਸੀ ਬਹੁਤ ਸਧਾਰਨ ਪਰਿਵਾਰ ਨਾਲ ਉਹ ਸੰਬੰਧਤ ਨੇ ਔਰ ਜਿਹੜੀ ਭਾਰਤ ਦੀ ਜਿਹੜੀ ਯੂਨੋ ਦੇ ਵਿੱਚ ਸ਼ਾਂਤੀ ਸੈਨਾ ਉਹਦੇ ਵਿੱਚ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਸੋ ਉਹਨਾਂ ਦੇ ਜਿਹੜੇ ਪਤੀ ਨੇ ਉਹ ਵੀ ਭਾਰਤੀ ਫੌਜ ਦੇ ਵਿੱਚ ਨੇ ਔਰ ਉਹ ਵੀ ਕਰਨਲ ਨੇ ਉਹ ਵੀ ਆਪਣੀਆਂ ਸਮਾਵਾਂ ਵੱਖ-ਵੱਖ ਫੌਜ ਦੇ ਵਿੰਗਾਂ ਦੇ ਵਿੱਚ ਦੇ ਰਹੇ ਨੇ ਸੋ ਇਸ ਬਿਨਾਂ ਦੀ ਵੱਡੇ ਪੱਧਰ ਤੇ ਨਿੰਦਾ ਹਰ ਪਾਸੇ ਹੀ ਹੋ ਰਹੀ ਹੈ ਅਗਲੀ ਇੱਕ ਬੜੀ ਅਹਿਮ ਖਬਰ ਹੈ ਉਹਦਾ ਵੀ ਰੁਖ ਕਰ ਲਈਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਪਾਣੀਆਂ ਦੇ ਮਾਮਲੇ ਤੇ ਹਰਿਆਣੇ ਦੇ ਨਾਲ ਲੜਾਈ ਲੜ ਰਹੇ ਨੇ ਸੋ ਇਹ ਲੜਾਈ ਇੱਕ ਤਰੀਕੇ ਨਾਲ ਭਗਵੰਤ ਮਾਨ ਜਿੱਤ ਚੁੱਕੇ ਨੇ ਅਦਾਲਤ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਹੁਕਮ ਦਿੱਤਾ ਸੀ ਕਿ ਪੰਜਾਬ ਸਰਕਾਰ 2 ਮਈ ਦਾ ਜਿਹੜਾ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਦੀ ਦਿੱਲੀ ਬੈਠਕ ਹੋਈ ਸੀ ਉਸ ਫੈਸਲੇ ਨੂੰ ਲਾਗੂ ਕਰੇ। ਉਹ ਮੀਟਿੰਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਹੋਇਆ ਸੀ ਇਸ ਤਰੀਕੇ ਦੀਆਂ ਗੱਲਾਂ ਬਾਹਰ ਆਈਆਂ ਨਹੀਂ। ਔਰ ਅਦਾਲਤ ਦੇ ਵਿੱਚ ਪਾਖੜਾ ਵਿਆਸ ਮੈਨੇਜਮੈਂਟ ਬੋਰਡ ਕਿਤੇ ਨਾ ਕਿਤੇ ਕੱਚਾ ਪੈਂਦਾ ਨਜ਼ਰ ਆਇਆ। ਜੋ ਹਰਿਆਣੇ ਨੇ ਪਹਿਲਾਂ 4000 ਕਿਊਸਿਕ ਪਾਣੀ ਮੰਗਿਆ ਜਿਹੜਾ ਮੁੱਖ ਮੰਤਰੀ ਨੇ ਦਿੱਤਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਆਪਣੇ ਹਿੱਸੇ ਚ ਪੰਜਾਬ ਦੇ ਫਿਰ 4500 ਕਿਊਸਿਕ ਪਾਣੀ ਹੋਰ ਮੰਗਿਆ ਭਗਵੰਤਮਾਨ ਆੜ ਗਏ ਕਿ ਅਸੀਂ ਇਹ ਪਾਣੀ ਨਹੀਂ ਦੇਣਾ ਪਿਛਲੇ ਕਈ ਦਿਨਾਂ ਤੋਂ ਇਹ ਲੜਾਈ ਚੱਲ ਰਹੀ ਸੀ ਇੱਕ ਪਾਸੇ ਭਾਰਤ ਪਾਕਿਸਤਾਨ ਦੀ جنگ ਸੀ ਦੂਜੇ ਪਾਸੇ ਭਗਵੰਤਮਾਨ ਨੰਗਲ ਡੈਮ ਦੀ 4 ਧਰਨੇ ਤੇ ਗਏ ਕਈ ਵਾਰ ਪ੍ਰੋਟੈਸਟ ਕੀਤਾ ਉਹਨਾਂ ਨੇ ਆਪ ਜਾ ਕੇ ਲੋਕਾਂ ਦੇ ਨਾਲ ਬਹਿ ਗਏ ਔਰ ਉਹਨਾਂ ਨੇ ਪਾਣੀ ਨਹੀਂ ਜਾਣ ਦਿੱਤਾ ਮਾਮਲਾ ਫਿਰ ਅਦਾਲਤ ਚ ਗਿਆ ਪੁਨਰ ਵਿਚਾਰ ਪਟੀਸ਼ਨ ਲਾਈ ਸੀ ਪੰਜਾਬ ਸਰਕਾਰ ਵੱਲੋਂ ਔਰ ਹੁਣ ਹਾਈ ਕੋਰਟ ਨੇ ਕਹਿ ਦਿੱਤਾ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਹਰਿਆਣਾ ਦੀ ਸਰਕਾਰ 20 ਤਰੀਕ ਤੱਕ ਜਵਾਬ ਦੇਈ ਕਿਉਂਕਿ ਤੁਰੰਤ ਪਾਣੀ ਦੀ ਮੰਗ ਕੀਤੀ ਜਾ ਰਹੀ ਸੀ ਤੁਰੰਤ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀ ਨੇ ਜਿਹੜੇ ਉਹ ਪਾਣੀ ਛੱਡਣਾ ਚਾਹੁੰਦੇ ਸੀ ਹਰਿਆਣਾ ਨੂੰ ਸੋ 20 ਤਰੀਕ ਤੋਂ ਬਾਅਦ ਤਾਂ ਨਵਾਂ ਜਿਹੜਾ ਐਗਰੀਮੈਂਟ ਹੈ ਉਹ ਆ ਜਾਣਾ ਕਿਉਂਕਿ ਹਰ ਸਾਲ ਇੱਕ ਸਮਝੌਤੇ ਮੁਤਾਬਕ ਹਰਿਆਣੇ ਨੂੰ 2.977 ਮਿਲੀਅਨ ਫਿਟ ਪਾਣੀ ਦਿੱਤਾ ਜਾਂਦਾ ਹੈ ਸੋ 21 ਮਈ ਤੋਂ ਚੱਲ ਕੇ ਇਹ ਪਾਣੀ ਪੂਰੇ 1 ਸਾਲ ਤੱਕ ਦੇਣਾ ਹੁੰਦਾ 20 ਮਈ ਤੱਕ ਜਾਣਾ ਹੁੰਦਾ ਸੋ ਹਰਿਆਣਾ ਆਪਣੇ ਕੋਟੇ ਦਾ ਸਾਰਾ ਪਾਣੀ ਵਰਤ ਚੁੱਕਿਆ ਹੈ 100% ਤੋਂ ਵੀ ਜ਼ਿਆਦਾ ਪਾਣੀ ਹਰਿਆਣਾ ਵਰਤ ਚੁੱਕਿਆ ਹੈ ਔਰ ਪੰਜਾਬ ਆਪਣੇ ਹਿੱਸੇ ਦਾ ਸਿਰਫ 99% ਪਾਣੀ ਵਰਤ ਚੁੱਕਿਆ ਹੁਣ ਤੱਕ ਔਰ ਪੰਜਾਬ ਨੇ ਜਿਹੜਾ 9% ਪਾਣੀ ਹੈ ਉਹਦੇ ਵਿੱਚੋਂ ਅਗਰ ਹਰਿਆਣੇ ਨੂੰ ਪਾਣੀ ਜਾਂਦਾ ਤੇ 9.5% ਤੋਂ ਜਾਣਾ ਸੀ ਹਰਿਆਣੇ ਨੂੰ ਪਾਣੀ ਸੋ ਉਹ ਪਾਣੀ ਹੁਣ ਸਾਡੇ ਕਿਸਾਨਾਂ ਦੇ ਲਈ ਵਰਤਿਆ ਜਾਏਗਾ ਸੋ 20 ਤਰੀਕ ਨੂੰ ਸੁਣਵਾਈ ਆ 21 ਤਰੀਕ ਤੋਂ ਤਾਂ ਵੈਸੇ ਹੀ ਹਰਿਆਣੇ ਨੂੰ ਪਾਣੀ ਜਾਣਾ ਸੀ ਸੋ ਭਗਵੰਤ ਮਾਨ ਇਹਨੂੰ ਇੱਕ ਜੱਟ ਦੀ ਤਰ੍ਹਾਂ ਦੇਖ ਰਹੇ ਨੇ ਕਿ ਅਸੀਂ ਪੰਜਾਬ ਦਾ ਪਾਣੀ ਜਿਹੜਾ ਉਹ ਬਚਾਇਆ ਔਰ ਜਿਹੜੇ ਵਕੀਲ ਨੇ ਪੰਜਾਬ ਸਰਕਾਰ ਦੇ ਪੱਖੋਂ ਜਿਨ੍ਹਾਂ ਨੇ ਅਦਾਲਤ ਚ ਜਾ ਕੇ ਲੜਾਈ ਲੜੀ ਉਹਨਾਂ ਦੀ ਇੱਕ ਵਾਰੀ ਗੱਲ ਸੁਣ ਲਈ ਹੈ। ਹਾਈ ਕੋਰਟ ਨੇ BBMB ਦੀ ਰਿੱਟ ਦੇ ਵਿੱਚ 6 ਮਈ 2025 ਨੂੰ ਇੱਕ ਆਰਡਰ ਕੀਤਾ ਸੀ ਜਿਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ। ਉਦੇ ਵਿੱਚ ਡਾਇਰੈਕਸ਼ਨ ਇਹ ਸੀ ਕਿ ਵੀ ਪੰਜਾਬ ਪੁਲਿਸ ਕੋ ਵੀ ਕੰਪੀਟੈਂਟ ਹੈ ਆਪਕੀ ਸਿਕਿਉਰਿਟੀ ਨੂੰ BBMP ਦੇ ਡੈਮ ਦੇ ਉੱਤੇ ਤੇ ਉਹਦੀਆਂ ਫੈਸਿਲਿਟੀਆਂ ਦੇ ਲਗਾਉਣ ਲਈ ਪੰਜਾਬ ਪੁਲਿਸ ਸਿਕਿਉਰਿਟੀ ਲਗਾਏਗੀ ਲੇਕਿਨ BBMP ਤੇ ਡੇ ਟੂ ਡੇ ਵਰਕ ਵਿੱਚ ਇੰਟਰਫੇਅਰ ਨਹੀਂ ਕਰੇਗੀ ਤੀਜੀ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਰੋਮਨ 3 ਦਿੱਤੀ ਉਹਨਾਂ ਨੇ ਕਿਹਾ ਕਿ ਵੀ ਜਿਹੜਾ 2 ਮਈ 2025 ਦਾ ਡਿਸੀਜਨ ਹੈ ਸੈਂਟਰਲ ਗਵਰਨਮੈਂਟ ਦਾ ਯੂਨੀਅਨ ਹੋਮ ਸੈਕਟਰੀ ਦਾ ਉਹਨੂੰ ਪੰਜਾਬ ਸਰਕਾਰ ਕੰਪਲਾਈ ਕਰੇਗੀ ਉਸ ਤੋਂ ਬਾਅਦ ਜਦੋਂ ਅਗਲੇ ਦਿਨ BBMP ਨੇ ਪਾਣੀ ਇਲੈਗਲੀ ਖੋਲਣ ਦੀ ਕੋਸ਼ਿਸ਼ ਕੀਤੀ ਅਸੀਂ ਉਹਨਾਂ ਨੂੰ ਕਿਹਾ ਕਿ ਵੀ ਡਾਇਰੈਕਸ਼ਨ 2 ਮਈ 2025 ਦੇ ਆਰਡਰ ਦੀ ਹੈ ਸਾਨੂੰ ਉਹ ਆਰਡਰ ਦੇ ਦਿਓ ਉਹ ਉਹਨੇ ਨਹੀਂ ਕਿਹਾ ਵੀ ਸਾਡੇ ਕੋਲ ਉਹ ਆਰਡਰ ਹੈ ਨਹੀਂ ਯੂਨੀਅਨ ਆਫ ਇੰਡੀਆ ਦੇ ਵਕੀਲ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਕਿ ਜੀ ਆਰਡਰ ਕੋਈ ਨਹੀਂ ਹੈ ਡਿਸੀਜਨ ਕੋਈ ਨਹੀਂ ਹੈ ਸਿਰਫ ਇੱਕ ਪ੍ਰੈਸ ਰਿਲੀਜ਼ ਹੈ ਸਾਡੇ ਕੋਲ ਸਾਡੇ ਕੋਲ ਤਾਂ ਉਹੀ ਹੈ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਆਰਡਰ ਦਿਓ ਆਰਡਰ ਸਾਨੂੰ ਸੋ ਇੱਕ ਤਰ੍ਹਾਂ ਨਾਲ ਆਖੜਾ ਬਿਆਸ ਮੈਨੇਜਮੈਂਟ ਦੇ ਅਧਿਕਾਰੀ ਬਿਨਾ ਕਿਸੇ ਲਿਖਤੀ ਆਰਡਰ ਤੋਂ ਹਰਿਆਣੇ ਨੂੰ ਜ਼ੁਬਾਨੀ ਹੁਕਮਾਂ ਨਾਲ ਪਾਣੀ ਦੇਣਾ ਚਾਹੁੰਦੇ ਸੀ ਔਰ ਭਗਵੰਤਮਾਨ ਨੇ ਅਦਾਲਤ 'ਚ ਲੜਾਈ ਜਿੱਤੀ ਤੇ ਲੁਧਿਆਣਾ 'ਚ ਭਗਵੰਤਮਾਨ ਪਹੁੰਚੇ ਸੀ ਉਹਨਾਂ ਨੇ ਆਪਣੀ ਇਸ ਜਿੱਤ ਦੀ ਖੁਸ਼ੀ ਵੀ ਇਸ ਰੂਪ 'ਚ ਸਾਂਝੀ ਕੀਤੀ ਆਵਾ ਪਾਣੀਆਂ ਦਾ ਪਿਆਸੀ ਰੌਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਤ ਘਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਦੋਂ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਹੈ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਦਬੈਸੀ ਪਾਣੀ ਦੇ ਦੇਣਾ ਉਹਨਾਂ ਨੂੰ ਸੋ 20 ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਆਕਾਂ ਚ ਖੜੇ ਆ ਕੋਈ ਅਸੀ ਗੱਲ ਸੋ ਭਗਵੰਤ ਮਾਨ ਕਹਿੰਦੇ ਕੋਈ ਐਸੀ ਗੱਲ ਨਹੀਂ ਪਰ ਉਹਨਾਂ ਨੇ ਵੱਡੀ ਜਿੱਤ ਜਿਹੜੀ ਉਹ ਹਾਸਲ ਕੀਤੀ ਹੈ ਪਾਣੀਆਂ ਦੇ ਮਾਮਲੇ ਦੇ ਵਿੱਚ ਹੁਣ ਰਜਿਸਟਰੀਆਂ ਦੇ ਵੀ ਮੁੱਖ ਮੰਤਰੀ ਖੁਸ਼ਖਬਰੀ ਸੁਣਾ ਰਹੇ ਸੀ ਭਗਵੰਤ ਮਾਨ ਕਹਿੰਦੇ ਕਿ ਬਹੁਤ ਜਲਦ ਰਜਿਸਟਰੀਆਂ ਕਰਾਉਣ ਦਾ ਢੰਗ ਤਰੀਕਾ ਬਦਲ ਜਾਣਾ ਹੈ ਸੇਵਾ ਕੇਂਦਰ ਚ ਹੀ ਰਜਿਸਟਰੀਆਂ ਲਿਖਿਆ ਜਾਇਆ ਕਰਨਗੀਆਂ ਰਜਿਸਟਰੀਆਂ ਨੂੰ ਲੈ ਕੇ ਆਮ ਲੋਕਾਂ ਨੂੰ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਹਿਲਾਂ ਭਗਵੰਤ ਮਾਨ ਦਾ ਬਿਆਨ ਸੁਣ ਲਈਏ ਜਿਹੜਾ ਉਹਨਾਂ ਨੇ ਲੁਧਿਆਣੇ ਦੇ ਇੱਕ ਸਮਾਗਮ ਦੇ ਦੌਰਾਨ ਦਿੱਤਾ ਅੱਜ ਤਹਿਸੀਲਾਂ 'ਚ ਖੱਜਲ ਖਵਾਰੀਆਂ ਘਟ ਗਈਆਂ ਬਸ ਤੁਸੀਂ 15-20 ਦਿਨ ਠਹਿਰ ਜੋ ਟਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚੈਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਹੈ ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਟਰੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ్రਾਇਲ ਚੱਲ ਰਿਹਾ ਹੈ ਔਰ ਦਿਨਾਂ ਚੋਂ ਕਾਟਨ ਕਰਾਂ ਬਹੁਤ سارے ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿੱਥੇ ਲਾਇਸੈਂਸ ਦੇ ਦੀਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਾਇਸੈਂਸ ਦੇ ਦੀਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਕੌਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰਿਸ਼ਤੀਆਂ ਨਹੀਂ ਕਰਨੀਆਂ ਤੁਸੀਂ ਹੁਣ ਰਿਸ਼ਤੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨ ਕਾਧ ਨੂੰ ਨਿਯਮ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸਟਰੀਆਂ ਤੇ ਰਿਸਟਰੀ ਨਾ ਟੌਰ ਬਣਦੀ ਐ ਜੀ ਫੋਟੋ ਹੁੰਦੀ ਐ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਫਲਾਣਾ ਤੇਮਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ ਰਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ 'ਚ ਸੌਖੀ ਭਾਸ਼ਾ ਚ ਰਿਸ਼ਤੀਆਂ ਲਿਖੇ ਜਾਣ ਗਿਆ ਜਿੱਥੋਂ ਮਰਜੀ ਚੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਬਾ ਬਾ ਵਸੂਲ ਬਾ ਪਤਾ ਨਹੀਂ ਦਖਣ ਬਾ ਪੱਛਮ ਪਤਾ ਨਹੀਂ ਕੀ ਲੇ ਫਿਰੰਦੇ ਪਤਾ ਹੀ ਲੱਗਦਾ ਇਹ ਰੀਟਰੀ ਕੀ ਕੀਤੀ ਹੈ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ ਚ ਲਿਖੋ ਇਸਨੇ ਅੰਗਰੇਜ਼ੀ 'ਚ ਲਿਖਾਉਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਲਿਖੋਣੀ ਹਿੰਦੀ 'ਚ ਲਿਖਾ ਸਕਦਾ ਹੈ ਪਰ ਪੰਜਾਬੀ ਸਭ ਤੋਂ ਪਹਿਲਾਂ ਸੋ ਪੰਜਾਬੀ 'ਚ ਰਜਿਸਟਰੀਆਂ ਤੁਸੀਂ ਲਿਖਵਾ ਸਕਦੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਸਧਾਰਨ ਭਾਸ਼ਾ ਦੇ ਵਿੱਚ ਸੇਵਾ ਕੇਂਦਰ ਦੇ ਵਿੱਚ ਸੋ ਬਹੁਤ ਜਲਦ ਪੰਜਾਬ ਸਰਕਾਰ ਇਹਦਾ ਐਲਾਨ ਕਰੇਗੀ ਰਜਿਸਟਰੀਆਂ ਨੂੰ ਲੈ ਕੇ ਆਮ ਲੋਕਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਰਹਿੰਦੀਆਂ ਨੇ ਸੋ ਫਿਲਹਾਲ ਇਜਾਜ਼ਤ ਇੱਕ ਵਾਰ ਫੇਰ ਨਵੀਆਂ ਖਬਰਾਂ ਦੇ ਅਹਿਮ ਖਬਰਾਂ ਦੇ ਜਿਨ੍ਹਾਂ ਦਾ ਸਾਡੀ ਜ਼ਿੰਦਗੀ ਤੇ ਅਸਰ ਹੈ ਉਹਨਾਂ ਦੇ ਅਨਲਿਸਿਸ ਲਈ ਹਾਜ਼ਰ ਹੁੰਦੇ ਰਵਾਂਗੇ ਸੋ ਕੋਈ ਵੀ تیر ਕਿਸੇ ਗੱਲ ਤੋਂ ਅਸਹਿਮਤ ਹੈ ਤੁਸੀਂ ਆਪਣੀ ਗੱਲ ਜ਼ਰੂਰ ਮੇਰੇ ਤੱਕ ਪਹੁੰਚਾਓ ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ ਬਹੁਤਾਂ